ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਤੁਹਾਨੂੰ ਇੱਕ ਹੋਰ ਪ੍ਰਾਣੀ ਜੀ ਦਿਖਾਉਣੀ ਆ ਜੋ ਕਿ ਪੁਰਾਣੇ ਸਮਿਆਂ ਵਿੱਚ ਘਰਾਂ ਦੀਆਂ ਰਸੋਈਆਂ ਵਿੱਚ ਵਰਤੀ ਜਾਂਦੀ ਸੀ ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਜਰੂਰ ਕਰਨਾ ਜੀ ਤੇ ਆਪਣੇ ਟੈਂਡ ਦਾ ਨਾਮ ਤੇ ਆਪਣਾ ਨਾਮ ਵੀ ਜਰੂਰ ਲਿਖਣਾ ਤਾਂ ਕਿ ਆਉਣ ਵਾਲੇ ਵਲੋਗਾਂ ਵਿੱਚ ਮੈਂ ਤੁਹਾਡਾ ਨਾਮ ਬੋਲਾਂ ਸੋ ਕੱਲੋ ਫਿਰ ਤੁਹਾਨੂੰ ਦਿਖਾਉਨੇ ਆ ਇੱਕ ਹੋਰ ਪ੍ਰਾਣੀ ਕੀ ਹੈ ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਵਿੱਚ ਵਰਤੀ ਜਾਂਦੀ ਸੀ ਇਹ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਦੀਆਂ ਰਸੋਈਆਂ ਵਿੱਚ ਵਰਤੀ ਜਾਂਦੀ ਸੀ ਇਹਨੂੰ ਥਾਲ ਕਹਿੰਦੇ ਨੇ ਇਹ ਧਾੜ ਪਿੱਤਲ ਦੀ ਧਾਣ ਦਾ ਬਣਿਆ ਹੋਇਆ। ਇਹ ਘਰਾਂ ਦੀ ਰਸੋਈਆਂ ਵਿੱਚ ਵਰਤੇ ਜਾਂਦਾ ਸੀ। ਪੁਰਾਣੇ ਪੰਜਾਬ ਵਿੱਚ ਜੋ ਰੋਟੀ ਪ੍ਰੋਸਸਨ ਵਾਲੇ ਪਾਂਡੇ ਹੁੰਦੇ ਸੀ ਉਹ ਸਾਰੇ ਮਿੱਟੀ ਦੇ ਬਣੇ ਹੁੰਦੇ ਸੀ ਜਿਵੇਂ ਕਿ ਮਿੱਟੀ ਦੀ ਪ੍ਰਾਤ ਮਿੱਟੀ ਦਾ ਹੀ ਤਵਾ ਮਿੱਟੀ ਦੀਆਂ ਚਾਟੀਆਂ ਸੋ ਮਿੱਟੀ ਦੇ ਗਲਾਸ ਹੁੰਦੇ ਸੀ ਮਿੱਟੀ ਦੀਆਂ ਕੌਲੀਆਂ ਹੁੰਦੀਆਂ ਸੀ ਜਿਹਹੀ ਖਾਣਾ ਪਰੋਸਿਆ ਜਾਂਦਾ ਸੀ ਸੋ ਇਹਨਾਂ ਮਿੱਟੀ ਦੇ ਭਾਂਡਿਆਂ ਤੋਂ ਪਹਿਲਾਂ ਲੋਕ ਪੱਤਿਆਂ ਉੱਤੇ ਰੋਟੀ ਖਾਂਦੇ ਹੁੰਦੇ ਸਨ ਕਈ ਇਲਾਕਿਆਂ 'ਚ ਅੱਜਕੱਲ੍ਹ ਵੀ ਖਾਂਦੇ ਨੇ ਪਰ ਪਹਿਲਾਂ ਸਾਰੇ ਲੋਕ ਪੱਤਿਆਂ ਉੱਤੇ ਰੋਟੀ ਖਾਂਦੇ ਹੁੰਦੇ ਸੀ ਫੇਰ ਮਿੱਟੀ ਦੇ ਭਾਂਡੇ ਆ ਗਏ ਤੇ ਉਸ ਤੋਂ ਬਾਅਦ ਇਹ ਪਿੱਤਲ ਦੇ ਥਾਂ ਆ ਗਏ ਦੀ ਪੀਣੇ ਨਾਲ ਵਿੱਚ ਰੱਖ ਕੇ ਰੋਟੀ ਖਾਣ ਲੱਗ ਗਏ ਲੋਕ ਸੋਝ ਇਹ ਪਿੱਤਲ ਦੇ ਭਾਂਡੇ ਹੁੰਦੇ ਦੀ ਇਹ ਪਿੱਤਲ ਦੇ ਭਾਂਡੇ ਰਸੋਈਆਂ ਵਿੱਚ 50-60 ਸਾਲ ਟਿਕੇ ਰਹੇ ਪਰ ਜਿਹੜੇ ਇਹਨਾਂ ਪਿੱਤਲ ਦੇ ਭਾਂਡੇ ਹੁੰਦੇ ਦੀ ਇਹਨਾਂ ਨੂੰ ਨੀਲਾ-ਨੀਲਾ ਆਕਸਾਈਡ ਹੋ ਜਾਂਦਾ ਸੀ ਜਿਉਂ ਕੁਝ ਇਹਦੇ ਵਿੱਚ ਪਾਣੀ ਖਾਣ ਵਾਲੀ ਤਾਂ ਉਹ ਨੀਲੇ ਰੰਗ ਵਿੱਚ ਪਾ ਦੇ ਜਾਂਦੀ। ਇਸ ਕਰਕੇ ਫਿਰ ਇਹਨਾਂ 'ਚ ਅੰਦਰਲੇ ਪਾਸੇ ਕਲੀ ਕਰਾਉਣੀ ਪੈਂਦੀ ਸੀ। ਤਾਂਕਿ ਖਾਣ ਵਾਲੀ ਕੋਈ ਵਸਤ ਨੀਲੀ, ਨੀਲੀ ਨਾ ਹੋਵੇ। ਸੋ ਪਿੰਡਾਂ ਵਿੱਚ ਕਲੀ ਕਰਾਉ ਦਾ ਹੁੱਕਾ ਦੇਣ ਵਾਲੇ ਆਉਂਦੇ ਹੁੰਦੇ ਸੀ। ਜਿਨ੍ਹਾਂ ਕੋ ਤੁਣਕੀ ਤੇ ਇੱਕ ਪੱਠੀ ਹੁੰਦੀ ਜਿਸ ਤੇ ਇਹਨਾਂ ਪਿੱਤਲ ਦੇ ਭਾਂਡਿਆਂ ਨੂੰ ਗਰਮ ਕਰਕੇ ਕਲੀ ਕਰਦੇ ਫੇਰ ਹੀਲ ਦੇ ਬਰਤਨ ਆ ਗਏ ਤੇ ਇਹਨਾਂ ਪਿੱਕਲ ਦੇ ਭਾਂਡਿਆਂ ਨੂੰ ਲੋਕਾਂ ਨੇ ਘਰਾਂ ਚੋਂ ਨਿਕਾਲਾ ਦਿੱਤਾ ਯਾਨੀ ਕਿ ਦੇਸ ਨਿਕਾਲਾ ਦਿੱਤਾ ਇਹਨਾਂ ਨੂੰ ਕੱਢ ਕੇ ਕੁਵਾਰੀਆਂ ਦੀਆਂ ਦੁਕਾਨਾਂ ਤੇ ਪਹੁੰਚਾਇਆ ਤਾਂ ਤੇ ਇਹ ਜਗਾ ਸਟੀਲ ਦੇ ਇਹ ਪਲਾਸਟਿਕ ਦੇ ਭਾਂਡੇ ਘਰਾਂ ਚ ਲੈ ਆਏ ਤੇ ਇਹ ਭਾਂਡੇ ਜੋ ਕਿ ਪੱਤਲ ਦੇ ਬਣੇ ਹੁੰਦੇ ਸੀ ਬੀਤੇ ਦੀਆਂ ਵੱਤਾ ਬਣ ਗਏ ਸੋ ਅੱਜ ਕੱਲ ਇਹ ਭਾਂਡੇ ਜਿਹੜੇ ਬਰੋਸਤੀ ਮਿਊਜ਼ੀਅਮ ਨੇ ਉਹਨਾਂ ਵਿੱਚ ਦੇਖਣ ਨੂੰ ਮਿਲਦੇ ਨੇ ਕਿਸੇ ਸਮੇ ਇਹ ਹਰ ਘਰ ਦੀ ਰੋਈ ਦਾ ਸ਼ਿੰਗਾਰ ਹੁੰਦੇ ਸੀ ਲੋਕ ਇਹਨਾਂ ਵਿੱਚ ਹੀ ਪਾ ਕੇ ਖਾਣਾ ਖਾਂਦੇ ਤੇ ਕੁੱਤੀ ਕੁੱਤੀ ਭਾਂਡੇ ਦਾਜ ਵਿੱਚ ਵੀ ਦਿੱਤੇ ਜਾਂਦੇ ਵੀ ਜਿਨ੍ਹਾਂ ਵਿੱਚ ਗਲਾਸ ਕੌਧੀਆਂ ਪਤილები ਕਾਗਰਾਂ ਤੇ ਹੋਰ ਬਰਤਨ ਹੁੰਦੇ ਅੱਜ ਕੱਲ੍ਹ ਲੋਕਾਂ ਕੋ ਮਹਿੰਗੇ ਮਹਿੰਗੇ ਭਾਂਡੇ ਘਰਾਂ ਵਿੱਚ ਮੌਜੂਦ ਨੇ ਪਰ ਇਹ ਵਿਰਸਾ ਦਾ ਅੰਗ ਕਹੇ ਜਾਣ ਵਾਲੇ ਪਿੱਤਰ ਦੇ ਭਾਂਡੇ ਸਾਡੇ ਘਰਾਂ ਚੋਂ ਗਾਇਬ ਹੋ ਗਏ ਨੇ ਤੁਹਾਡੇ ਕੋਈ ਇਨਾ ਵਧੀਆ ਤਰੀਕੇ ਨਾਲ ਹੈ ਬਣਾਏ ਗਏ ਦੀ ਦੇਖਣ ਨੂੰ ਵੀ ਕਿੰਨੇ ਖੂਬਸੂਰਤ ਲੱਗ ਰਹੇ ਨੇ ਡਿਜ਼ਾਈਨ ਵੀ ਹਾਲ ਦਾਲੇ ਪਾਇਆ ਹੋਇਆ ਤੇ ਇਨਾ ਭਾਂਡਿਆਂ ਨੂੰ ਸਾਂਭਣ ਦੀ ਬਹੁਤ ਲੋੜ ਆ ਤੇ ਹੋ ਕੇ ਇਹਨਾਂ ਵਿੱਚ ਪਾਇਆ ਆਂ ਖਾਣਾ ਇਹਦੇ ਲਈ ਨੁਕਸਾਨਦਗ ਨਹੀਂ ਹੁੰਦਾ ਸੋ ਇਹਨਾਂ ਭਾਂਡਿਆਂ ਨੂੰ ਦੁਬਾਰਾ ਵਰਤੋਂ ਵਿੱਚ ਲਿਆਉਣਾ ਚਾਹੀਦਾ ਤੋਂ ਅੱਜ ਤੁਹਾਨੂੰ ਇਹੀ ਵਰਤਨ ਦਿਖਾਉਣਾ ਸੀ ਆਉਣ ਵਾਲੀ ਵੀਡੀਓ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੇ ਬੇੜਿਆਂ ਵਿੱਚ ਵਰਤੀ ਜਾਣ ਵਾਲੀ ਚੀਜ਼ ਦਿਖਾਵਾਂਗਾ ਸੋ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਦੇ ਰਹਿਣਾ ਤਾਂ ਕਿ ਇੱਕ ਵਾਰ ਫੇਰ ਬੇਨਤੀ ਆ ਵੀ ਲੈ ਕੇ ਸ਼ੇਅਰ ਕਰ ਜਰੂਰ ਕਰਿਆ ਕਰੋ ਤਾਂ ਕਿ ਮੇਰਾ ਹੌਸਲਾ ਵਧੇ ਤੇ ਮੈਂ ਹੋਰ ਨਵੇਂ-ਨਵੇਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦਾ ਰਹਾ ਤੇ ਆਪਣੇ ਵਰਸਨਾਂ ਜੋੜਦਾਰ ਹਾਂ ਸੋ ਆਉਣ ਸੋ ਮਿਲਦੇ ਆ ਫਿਰ ਆਉਣ ਵਾਲੀ ਵੀਡੀਓ ਵਿੱਚ ਉਦੋਂ ਤੱਕ ਲਈ ਧੰਨਵਾਦ ਸ਼ੁਕਰੀਆ ਜੀ